ਤੁਸੀਂ ਲੋਕ ਸਾਡੀ ਜਿਹੜੀ ਆਵਾਜ਼ ਆ ਉਹਨੂੰ ਉੱਚੀ ਕਰਿਓ, ਤੁਸੀਂ ਮੀਡੀਆ ਵਾਲੇ ਸਾਥੀ ਸਾਡੀ ਆਵਾਜ਼ ਨੂੰ ਉੱਚੀ ਕਰਿਓ। ਅਸੀਂ ਉਹ ਆਵਾਜ਼ ਲੋਕਾਂ ਨੂੰ ਪਤਾ ਲੱਗੂਗਾ, ਭਗਵੰਤ ਮਾਨ ਸਰਕਾਰ ਲੋਕਾਂ 'ਚ ਨੰਗੀ ਹੋਊਗੀ। ਜਿਉਂ-ਜਿਉਂ ਕੰਬਲੀ ਭਿੱਜਦੀ ਜਾਂਦੀ, ਕਹਿਣਾ ਚਾਹੁੰਦੇ ਆ ਭਗਵੰਤ ਮਾਨ ਸਰਕਾਰ ਨੂੰ, ਜਿਉਂ-ਜਿਉਂ ਕੰਬਲੀ ਭਿੱਜਦੀ ਜਾਂਦੀ ਤਿਉਂ-ਤਿਉਂ ਭਾਰੀ ਹੁੰਦੀ ਜਾਂਦੀ ਉਹ।
ਲੱਗਦਾ ਨਹੀਂ ਹੈ ਵਿਧਾਨ ਸਭਾ ਦੇ ਸਾਹਮਣੇ ਧਰਨਾ ਲਾਉਣਗੇ ਤੇ ਸੰਵਿਧਾਨਕ ਜਿਹੜਾ ਉਹ ਗੈਰ ਕਾਨੂੰਨੀ ਆ, ਵਿਧਾਨ ਸਭਾ ਦੇ ਸਾਹਮਣੇ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਹੀਂ ਹੋਣੀ ਚਾਹੀਦੀ।
ਫਿਰ ਵੀ ਜੇ ਸਰਕਾਰ ਰੋਕੂਗੀ, ਸਾਡੇ ਕੋਲ ਪ੍ਰਬੰਧ ਹੈਗਾ, ਸਾਡੇ ਕੋਲ ਟਰਾਲੀਆਂ ਵਾ, ਸਾਡੇ ਟਰੈਕਟਰ ਇਹੋ ਸਾਡੇ ਘਰ ਆ, ਇਹਨਾਂ ਦੇ ਵਿੱਚ ਹੀ ਸੌਵਾਂਗੇ, ਇਹਨਾਂ ਦੇ ਵਿੱਚ ਹੀ ਲੰਗਰ ਬਣਾਵਾਂਗੇ, ਇਹਨਾਂ ਦੇ ਵਿੱਚ ਹੀ ਖਾਵਾਂਗੇ।
ਇੱਕ ਸਤੰਬਰ ਤੋਂ ਪੰਜ ਸਤੰਬਰ ਤੱਕ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਦੀ ਵਿਧਾਨ ਸਭਾ ਲੱਗਣ ਜਾ ਰਹੀ ਆ ਤੇ ਉੱਥੇ ਹੀ ਨਵੀਂ ਖੇਤੀ ਨੀਤੀ ਲਾਗੂ ਕਰਾਉਣ ਵਾਸਤੇ ਉਗਰਾਹਾਂ ਜਥੇਬੰਦੀ ਵੱਲੋਂ ਚੰਡੀਗੜ੍ਹ ਨੂੰ ਜਿਹੜਾ ਉਹ ਰੁਖ ਕਰ ਲਿਆ। ਇੱਕ ਵਾਰੀ ਟਰਾਲੀਆਂ ਦਾ ਕਾਫਲਾ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਕਾਫਲੇ ਦੇ ਨਾਲ ਅੱਜ ਉਗਰਾਹਾਂ ਜਥੇਬੰਦੀ ਜਿਹੜੀ ਆ ਚੰਡੀਗੜ੍ਹ ਨੂੰ ਅੰਮ੍ਰਿਤਸਰ ਤੋਂ ਕੂਚ ਕਰ ਰਹੀ ਆ। ਡਾਕਟਰ ਪਰਮਿੰਦਰ ਸਿੰਘ ਵੜੈਚ ਸਾਡੇ ਨਾਲ ਨੇ। ਵੜੈਚ ਸਾਹਿਬ, ਅੱਜ ਵੱਡੇ ਕਾਫਲੇ ਦੇ ਨਾਲ ਚੰਡੀਗੜ੍ਹ ਨੂੰ ਕੂਚ ਕੀਤੀ ਜਾ ਰਹੀ ਆ, ਤੁਸੀਂ ਵਿਧਾਨ ਸਭਾ ਦੀ ਵੀ ਗੱਲ ਕੀਤੀ ਸੀ ਵੀ ਵਿਧਾਨ ਸਭਾ ਨੂੰ ਜਾ ਕੇ ਘੇਰਿਆ ਜਾਵੇਗਾ, ਕਿਸ ਤਰ੍ਹਾਂ ਦੀ ਮੂਵਮੈਂਟ ਚੱਲ ਰਹੀ ਹੈ ਜੀ?
ਵੇਖੋ, ਜੋ ਪੰਜਾਬ ਸਰਕਾਰ ਜਿਹੜੀ ਆ ਜਦੋਂ ਦੀ ਨਵੀਂ ਆਈ ਆ, ਇਹ ਸਰਕਾਰ ਨੇ ਕਿਹਾ ਸੀ ਭਗਵੰਤ ਮਾਨ ਨੇ ਵੀ ਮੇਰੀ ਸਰਕਾਰ ਬਣਾ ਦਿਓ, ਮੈਂ ਕੋਈ ਧਰਨੇ ਨਹੀਂ ਲੱਗਣ ਦਊਂਗਾ। ਪਰ ਇਹ ਇਤਿਹਾਸ ਗਵਾਹ ਵਾ ਵੀ ਸਭ ਤੋਂ ਵੱਧ ਧਰਨੇ ਜਿਹੜੇ ਆ ਭਗਵੰਤ ਮਾਨ ਦੀ ਸਰਕਾਰ ਦੇ ਇਹ ਜਿਹੜਾ ਰਾਜ ਦੇ ਵਿੱਚ ਲੱਗੇ ਆ। ਅੱਜ ਤੁਸੀਂ ਵੇਖ ਲਓ, ਜਿਹੜੀ ਨਵੀਂ ਖੇਤੀ ਨੀਤੀ ਆ, ਜਿਹੜੀ ਪੰਜਾਬ ਸਰਕਾਰ ਨੇ ਆਪਣੇ ਮੈਨੀਫੈਸਟੋ 'ਚ ਐਲਾਨ ਕੀਤਾ ਸੀ ਵੀ ਅਸੀਂ ਨਵੀਂ ਖੇਤੀ ਨੀਤੀ ਲਾਗੂ ਕਰਾਂਗੇ, ਜਿਹਦੇ ਤਹਿਤ ਝੋਨੇ ਦੀ ਫਸਲ ਤੋਂ ਜਿਹੜਾ ਛੁਟਕਾਰਾ ਮਿਲੂਗਾ, ਵਾਤਾਵਰਨ ਪੱਖੀ ਨੀਤੀ ਹੋਊਗੀ, ਪਰ ਅਜੇ ਤੱਕ ਨੀਤੀ ਢਾਈ ਸਾਲ ਬੀਤਣ ਦੇ ਬਾਵਜੂਦ ਵੀ ਉਹ ਨੀਤੀ ਜਿਹੜੀ ਆ ਉਹ ਲਾਗੂ ਨਹੀਂ ਹੋ ਸਕੀ। ਜੋ ਜਥੇਬੰਦ ਜਨਤਕ ਜਥੇਬੰਦੀਆਂ ਵੱਲੋਂ ਉਹ ਖੇਤੀ ਨੀਤੀ ਦਾ ਖਰੜਾ ਤਿਆਰ ਕਰਕੇ ਵੀ ਭਗਵੰਤ ਮਾਨ ਸਰਕਾਰ ਨੂੰ ਦਿੱਤਾ ਗਿਆ, ਪਰ ਪਤਾ ਲੱਗਾ ਵੀ ਇਹ ਸਰਕਾਰ ਨੇ ਅਮਰੀਕੀ ਕਿਸੇ ਕੰਪਨੀ ਨੂੰ ਛੇ ਕਰੋੜ ਦਾ ਠੇਕਾ ਦੇ ਕੇ ਖੇਤੀ ਨੀਤੀ ਦੇ ਬਾਰੇ ਖਰੜਾ ਬਣਾਉਣ ਨੂੰ ਕਿਹਾ ਵਾ। ਇਹ ਸਰਕਾਰ ਜਿਹੜੀ ਆ ਝੂਠੀ ਸਰਕਾਰ ਆ। ਉਹ ਅਸੀਂ ਅੱਜ ਖੇਤੀ ਨੀਤੀ ਲਾਗੂ ਕਰਾਉਣ ਲਈ ਬੀਕੇਯੂ ਏਕਤਾ ਉਗਰਾਹਾਂ ਨੇ ਪਹਿਲਾਂ ਵੀ ਪੰਜ ਰੋਜ਼ਾ ਧਰਨੇ ਫਰਵਰੀ ਦੇ ਵਿੱਚ ਵੀ ਦਿੱਤੇ ਸਨ, ਉਦੋਂ ਵੀ ਐਲਾਨ ਕੀਤਾ ਸੀ। ਹੁਣ ਵੀ ਜਿਹੜੇ ਪਹਿਲਾਂ ਪੰਜ ਰੋਜ਼ਾ ਧਰਨੇ ਡੀਸੀ ਦਫ਼ਤਰ ਦੇਣ ਦਾ ਐਲਾਨ ਕੀਤਾ ਸੀ, ਪਰ ਜੋ ਪਤਾ ਲੱਗਾ ਵੀ ਦੋ ਤਿੰਨ ਚਾਰ ਨੂੰ ਵਿਧਾਨ ਸਭਾ ਦਾ ਸੈਸ਼ਨ ਭਗਵੰਤ ਮਾਨ ਸਰਕਾਰ ਨੇ ਸੱਦਿਆ ਵਾ, ਆਪਾਂ ਚੰਡੀਗੜ੍ਹ ਦੇ ਵਿੱਚ ਉੱਤੇ ਪੱਕਾ ਧਰਨਾ ਲਾਵਾਂਗੇ ਤੇ ਵਿਧਾਨ ਸਭਾ ਵੱਲ ਨੂੰ ਕੱਲ੍ਹ ਸੈਸ਼ਨ ਹੋਣਾ ਤੇ ਆਪਾਂ ਵਿਧਾਨ ਸਭਾ ਨੂੰ ਅੱਜ ਜਾ ਰਹੇ ਹਾਂ, ਸ਼ਾਮਾਂ ਤੱਕ ਪਹੁੰਚਾਂਗੇ। ਕੱਲ੍ਹ ਸਵੇਰੇ ਇਕੱਠੇ ਹੋ ਕੇ ਪੂਰੇ ਪੰਜਾਬ ਦੇ ਪੂਰੇ ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ ਭਗਵੰਤ ਮਾਨ ਦੇ ਵਿਧਾਨ ਸਭਾ ਨੂੰ ਜਿੱਥੇ ਚੱਲਣਾ ਵਾ ਉਹਦੇ ਵੱਲ ਨੂੰ ਕੂਚ ਕਰਨਗੇ ਤੇ ਉਹਨੂੰ ਆ ਜਿਹੜਾ ਵਾਅਦਾ ਯਾਦ ਕਰਾਉਣਗੇ ਵੀ ਆਹ ਵਾਅਦਾ ਤੂੰ ਕੀਤਾ ਸੀ, ਅਸੀਂ ਨਹੀਂ ਕਿਹਾ, ਤੂੰ ਵਾਅਦਾ ਕੀਤਾ ਸੀ, ਹੁਣ ਲਾਗੂ ਕਰਨ ਤੋਂ ਭਗੌੜਾ ਕਿਉਂ ਆ? ਇਹ ਲਾਗੂ ਕਰ, ਇਹ ਖੇਤੀ ਨੀਤੀ ਲਾਗੂ ਕਰਨ, ਵਾਤਾਵਰਨ ਪੱਖੀ ਕੁਦਰਤ ਪੱਖੀ ਖੇਤਰ ਖੇਤੀ ਨੀਤੀ ਜਿਹੜੀ ਆ ਉਹ ਲਾਗੂ ਕਰਾਉਣ ਲਈ ਅੱਜ ਵੱਡੇ ਕਾਫਲੇ ਜਿਹੜੇ ਆ ਕਿਸਾਨਾਂ ਦੇ, ਮਜ਼ਦੂਰਾਂ ਦੇ ਪਿੰਡਾਂ 'ਚੋਂ ਟਰਾਲੀਆਂ ਟਰੈਕਟਰਾਂ ਦੇ ਨਾਲ, ਗੱਡੀਆਂ ਦੇ ਨਾਲ ਨਿਕਲ ਰਹੇ ਆ। ਜਿੰਨਾ ਚਿਰ ਇਹ ਖੇਤੀ ਨੀਤੀ ਲਾਗੂ ਨਹੀਂ ਹੁੰਦੀ, ਸੰਘਰਸ਼ ਇੱਦਾਂ ਜਾਰੀ ਰਹਿਣਗੇ।
ਅਕਸਰ ਹੀ ਲੀਡਰ ਕਹਿੰਦੇ ਜਿਹੜੇ ਟਰੈਕਟਰ ਆ ਉਹ ਕਿਸਾਨਾਂ ਦਾ ਗੱਡਾ ਵਾ, ਸੜਕਾਂ ਤੇ ਚੜ੍ਹਨ ਵਾਸਤੇ ਨਹੀਂ ਨੇ, ਪਰ ਤੁਸੀਂ ਅੱਜ ਫੇਰ ਸੜਕਾਂ ਤੇ ਚਾੜ੍ਹ ਲਿਆ। ਲੱਗਦਾ ਟਰੈਕਟਰ ਚੰਡੀਗੜ੍ਹ ਦੇ ਵਿੱਚ ਵੜਨ ਦੇਣਗੇ? ਗ੍ਰਿਫਤਾਰੀਆਂ ਹੋ ਸਕਦੀਆਂ, ਟਰੈਕਟਰ ਜਿਹੜੇ ਆ ਉਹ ਬਾਉਂਡ ਕੀਤੇ ਜਾ ਸਕਦੇ ਆ।
ਜਿੱਥੇ ਮਰਜ਼ੀ ਰੋਕ ਲੇ, ਅਸੀਂ ਪੂਰਾ ਪ੍ਰਬੰਧ ਕਰਕੇ ਚੱਲੇ ਆ। ਸਾਡੇ ਕੋਲ ਦਸਾਂ ਦਿਨਾਂ ਦਾ।
ਕਿਹੋ ਜਿਹਾ ਪ੍ਰਬੰਧ ਕਰਕੇ ਚੱਲੇ ਹੋ?
ਸਾਡੇ ਕੋਲ ਰਾਸ਼ਨ ਪਾਣੀ ਆ, ਅਸੀਂ ਨਾਲ ਗੈਸ ਸਿਲੰਡਰ, ਭੱਠੀਆਂ, ਜੋ ਕੁਝ ਆਪਣਾ ਭਾਂਡੇ ਲੈ ਕੇ ਚੱਲੇ ਆ। ਜਿੱਥੇ ਸਰਕਾਰ ਨੇ ਰੋਕਣਾ ਰੋਕ ਲੇ, ਜਿਹੜੀ ਗੋਲੀ ਚਲਾਉਣੀ ਚਲਾ ਲੇ, ਲਾਠੀਆਂ ਚਲਾਉਣੀਆਂ ਚਲਾ ਲੇ, ਪਰ ਅਸੀਂ ਜਿੱਥੇ ਜਾਣ ਨੂੰ ਤੁਰੇ ਆ ਅਸੀਂ ਉੱਥੇ ਪਹੁੰਚਾਂਗੇ। ਜੇ ਸਰਕਾਰ ਬਹੁਤਾ ਰੋਕਦੀ ਆ ਤੇ ਰੋਡ ਦੇ ਉੱਤੇ ਪੱਕਾ ਧਰਨਾ ਲੱਗੂਗਾ। ਇਹ ਸਰਕਾਰ ਦੇ ਹੱਥ ਵੱਸ ਆ ਵੀ ਉਹ ਸਰਕਾਰ ਸਾਨੂੰ ਜਗ੍ਹਾ ਦੇ ਦੇ ਜਾਂ ਸਾਨੂੰ ਰੋਡ ਤੇ ਖੜੀ ਕਰ ਦੇ, ਸਰਕਾਰ ਦੇ ਹੱਥ 'ਚ ਆ।
ਲੱਗਦਾ ਨਹੀਂ ਇਹ ਵਿਧਾਨ ਸਭਾ ਦੇ ਸਾਹਮਣੇ ਧਰਨਾ ਲਾਉਣਗੇ ਤੇ ਸੰਵਿਧਾਨਕ ਜਿਹੜਾ ਉਹ ਗੈਰ ਕਾਨੂੰਨੀ ਆ, ਵਿਧਾਨ ਸਭਾ ਦੇ ਸਾਹਮਣੇ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਨਹੀਂ ਹੋਣੀ ਚਾਹੀਦੀ।
ਵੇਖੋ, ਜਿੰਨਾ ਚਿਰ ਲੋਕ ਸੜਕ ਤੇ ਲੜਨ ਵਾਲੇ ਹੈਗੇ ਆ, ਓਨਾ ਚਿਰ ਹੀ ਵਿਧਾਨ ਸਭਾ ਤੇ ਲੋਕ ਸਭਾ ਸਹੀ ਚੱਲੂਗੀ। ਜਦੋਂ ਲੋਕ ਸੜਕ ਤੇ ਲੜਨਾ ਬੰਦ ਕਰ ਦੇਣਗੇ, ਇਹ ਵਿਧਾਨ ਸਭਾ ਤੇ ਲੋਕ ਸਭਾ ਇਹ ਲੋਕਾਂ ਦੇ ਖਿਲਾਫ ਹੀ ਕਾਨੂੰਨ ਬਣਾ ਬਣਾਊਗੀ। ਪਿਛਲੇ ਸਮੇਂ ਵੇਖ ਲਿਆ ਵੀ ਮੋਦੀ ਮੋਦੀ ਸਰਕਾਰ ਨੇ ਕਿਵੇਂ ਤਿੰਨ ਖੇਤੀ ਕਾਲੇ ਕਾਨੂੰਨ ਬਣਾਏ ਆ, ਉਹਦੇ ਨਾਲ ਹੋਰ ਵੀ ਕਈ ਕਾਨੂੰਨ ਜਿਹੜੇ ਆ ਲੋਕ ਵਿਰੋਧੀ ਕਾਨੂੰਨ ਬਣਾਏ ਆ। ਇਹ ਜਿੰਨਾ ਚਿਰ ਲੋਕ ਸੜਕ ਤੇ ਜਾਗਦੇ ਆ, ਸੜਕ ਤੇ ਧਰਨਾ ਦੇਣਾ ਜਾਣਦੇ, ਸੜਕ ਤੇ ਮਾਰਚ ਕਰਨੇ ਜਾਣਦੇ ਆ, ਓਨਾ ਚਿਰ ਸਰਕਾਰਾਂ ਵੀ ਜਿਹੜੇ ਕਾਨੂੰਨ ਆ ਉਹ ਲੋਕ ਪੱਖੀ ਬਣਾਉਣ ਤੋਂ ਥੋੜ੍ਹਾ ਡਰਦੀਆਂ ਵਾ। ਜਦੋਂ ਲੋਕ ਸੜਕਾਂ ਤੋਂ ਘਰ ਬਹਿ ਗਏ, ਲੋਕ ਨੀਂਦ 'ਚ ਸੌਂ ਗਏ, ਗੂੜੀ ਨੀਂਦ 'ਚ, ਫਿਰ ਇਹ ਸਰਕਾਰਾਂ ਇਹੋ ਜਿਹੇ ਕਾਨੂੰਨ ਬਣਾਉਣਗੀਆਂ ਵੀ ਲੋਕਾਂ ਨੂੰ ਭੁੱਖਮਰੀ ਫੈਲ ਜੂਗੀ।
ਤੁਹਾਡੀਆਂ ਹੋਰ ਭਰਾਪਰ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਨੂੰ ਜਾਣ ਨੂੰ ਫਿਰਦੀਆਂ, ਪਰ ਰਸਤੇ ਤੇ ਡੱਕੀਆਂ ਹੋਈਆਂ। ਮੈਨੂੰ ਲੱਗਦਾ ਤੁਹਾਨੂੰ ਜਲੰਧਰ ਤੱਕ ਨਹੀਂ ਜਾਣ ਦੇਣਾ ਸਰਕਾਰ ਨੇ।
ਵੇਖੋ, ਸਰਕਾਰ ਦੇ ਹੱਥ 'ਚ ਗੇਂਦ ਆ। ਭਾਵੇਂ ਵੈਸੇ ਪਤਾ ਲੱਗਾ ਵੀ ਚੌਂਤੀ ਸੈਕਟਰ ਦੇ ਰਾਮਲੀਲਾ ਮੈਦਾਨ ਦੇ ਵਿੱਚ ਜਗ੍ਹਾ ਦੇ ਦਿੱਤੀ ਆ, ਪਰ ਫਿਰ ਵੀ ਜੇ ਸਰਕਾਰ ਰੋਕੂਗੀ, ਸਾਡੇ ਕੋਲ ਪ੍ਰਬੰਧ ਹੈਗਾ, ਸਾਡੇ ਕੋਲ ਟਰਾਲੀਆਂ ਵਾ, ਸਾਡੇ ਟਰੈਕਟਰ ਇਹੋ ਸਾਡੇ ਘਰ ਆ, ਇਹਨਾਂ ਦੇ ਵਿੱਚ ਹੀ ਸੌਵਾਂਗੇ, ਇਹਨਾਂ ਦੇ ਵਿੱਚ ਹੀ ਲੰਗਰ ਬਣਾਵਾਂਗੇ, ਇਹਨਾਂ ਦੇ ਵਿੱਚ ਹੀ ਖਾਵਾਂਗੇ।
ਅੱਛਾ ਜੀ।
ਤੇ ਤੁਸੀਂ ਲੋਕ ਸਾਡੀ ਜਿਹੜੀ ਆਵਾਜ਼ ਆ ਉਹਨੂੰ ਉੱਚੀ ਕਰਿਓ, ਤੁਸੀਂ ਮੀਡੀਆ ਵਾਲੇ ਸਾਥੀ ਸਾਡੀ ਆਵਾਜ਼ ਨੂੰ ਉੱਚੀ ਕਰਿਓ। ਅਸੀਂ ਉਹ ਆਵਾਜ਼ ਲੋਕਾਂ ਨੂੰ ਪਤਾ ਲੱਗੂਗਾ ਭਗਵੰਤ ਮਾਨ ਸਰਕਾਰ ਲੋਕਾਂ 'ਚ ਨੰਗੀ ਹੋਊਗੀ। ਜਿਉਂ-ਜਿਉਂ ਕੰਬਲੀ ਭਿੱਜਦੀ ਜਾਂਦੀ, ਕਹਿਣਾ ਚਾਹੁੰਦੇ ਆ ਭਗਵੰਤ ਮਾਨ ਸਰਕਾਰ ਨੂੰ, ਜਿਉਂ-ਜਿਉਂ ਕੰਬਲੀ ਭਿੱਜਦੀ ਜਾਂਦੀ ਤਿਉਂ-ਤਿਉਂ ਭਾਰੀ ਹੁੰਦੀ ਜਾਂਦੀ ਊ। ਅਜੇ ਵੀ ਵੇਲਾ ਹੀ ਸੰਭਲ ਲਾ, ਲੋਕ ਲੋਕ ਜਿਹੜੀ ਗੱਲ ਦੀ ਮੰਗ ਕਰ ਰਹੇ ਉਹਨੂੰ ਲਾਗੂ ਕਰਦੇ, ਨਹੀਂ ਤੇ ਇਹ ਜਿਹੜੇ ਲੋਕ ਆ ਆਪਣੀ ਗੱਲ ਮਨਾਉਣੀ ਵੀ ਜਾਣਦੇ ਆ ਤੇ ਪਹਿਲਾਂ ਵੀ ਮਨਵਾਈ ਆ।
ਡਾਕਟਰ ਸਾਹਿਬ, ਕੱਲੀ ਖੇਤੀ ਨੀਤੀ ਦੀ ਗੱਲ ਕੀਤੀ ਜਾਂਦੀ ਹੈ ਵੀ ਖੇਤੀ ਨੀਤੀ ਸਰਕਾਰ ਲਾਗੂ ਕਰ ਦੇ, ਜੇ ਮਜ਼ਦੂਰਾਂ ਦੀ ਗੱਲ ਕਰੀਏ ਤੁਹਾਡੀਆਂ ਭਰਾਪਰ ਜਥੇਬੰਦੀਆਂ ਇਹੋ ਕਹਿੰਦੀਆਂ ਵੀ ਨਰੇਗਾ ਦੇ ਜਿਹੜੇ ਦਿਨ ਵਧਾਏ ਜਾਣਗੇ। ਨਰੇਗਾ ਦੇ ਪਿੰਡ ਪਿੰਡ ਦੇ ਵਿੱਚ ਪੱਚੀ ਤੋਂ ਤੀਹ ਬੰਦੇ ਆ ਨਰੇਗਾ ਦੇ ਆ, ਬਾਕੀ ਲੋਕ ਕਿੱਥੇ ਜਾਣਗੇ? ਬਾਕੀਆਂ ਦਾ ਕੀ ਸੋਚਿਆ ਜਾਊਗਾ?
ਵੇਖੋ, ਬਾਕੀਆਂ ਦਾ ਕਿਸਾਨ ਮਜ਼ਦੂਰ, ਅਸੀਂ ਤੇ ਸਾਰੇ ਤਬਕੇ ਦੀ ਮੰਗ ਕਰਦੇ ਹਾਂ ਵੀ ਮਜ਼ਦੂਰਾਂ ਨੂੰ ਵੀ ਪੂਰੇ ਹੱਕ ਦਿੱਤੇ ਜਾਣ। ਮਜ਼ਦੂਰਾਂ ਨਰੇਗਾ ਸਕੀਮ ਸਾਡੀ ਮੰਗ ਆ ਵੀ ਸੱਤ ਸੌ ਰੁਪਈਆ ਦਿਹਾੜੀ ਕੀਤੀ ਜਾਵੇ। ਇਹ ਸਾਡੇ ਜਿਹੜਾ ਮੰਗ ਪੱਤਰ ਹੈ ਉਹਦੇ ਵਿੱਚ ਦਰਜ ਆ। ਹੋਰ ਵੀ ਜਿਹੜੇ ਖੇਤ ਖੇਤ ਮਜ਼ਦੂਰ ਆ, ਅਸੀਂ ਉਹਨਾਂ ਲਈ ਵੀ ਓਨਾ ਹੀ ਸੰਘਰਸ਼ ਕਰਦੇ। ਅੱਜ ਸਾਡੇ ਨਾਲ ਜਿੱਥੇ ਬੀਕੇਯੂ ਏਕਤਾ ਉਗਰਾਹਾਂ ਸੰਘਰਸ਼ ਦੇ ਮੈਦਾਨ 'ਚ ਆ, ਉੱਥੇ ਨਾਲ ਖੇਤ ਮਜ਼ਦੂਰ ਯੂਨੀਅਨ ਜਿਹੜੀ ਆ ਉਹ ਵੀ ਸੰਘਰਸ਼ ਦੇ ਮੈਦਾਨ ਆ। ਉਹਦੇ ਵਿੱਚ ਸਰਕਾਰ ਜਿਹੜੀ ਆ ਉਹ ਜਾਣਦੀ ਆ, ਜਦੋਂ ਬੀਕੇਯੂ ਏਕਤਾ ਉਗਰਾਹਾਂ ਨੇ ਜਦੋਂ ਨਰਮਾ ਪਿਛਲੇ ਸਾਲਾਂ ਦੇ ਵਿੱਚ ਖਰਾਬ ਹੋ ਗਿਆ ਸੀ, ਜਿੱਥੇ ਕਿਸਾਨਾਂ ਨੂੰ ਬਰਾਬਰ ਦਾ ਮੁਆਵਜ਼ਾ ਲੈ ਕੇ ਦਿੱਤਾ, ਉੱਥੇ ਖੇਤ ਮਜ਼ਦੂਰਾਂ ਨੂੰ ਵੀ ਬਰਾਬਰ ਦਾ ਮੁਆਵਜ਼ਾ ਲੈ ਕੇ ਦਿੱਤਾ। ਇਹ ਕਿਸਾਨ ਮਜ਼ਦੂਰ ਇੱਕੋ ਹੀ ਜਮਾਤ ਆ, ਜਮਾਤਾਂ ਦੋ ਨੇ ਇੱਥੇ, ਇੱਕ ਲੁੱਟਣ ਵਾਲੀ ਜਮਾਤ ਤੇ ਇੱਕ ਲੁੱਟੇ ਜਾਣ ਵਾਲੀ ਜਮਾਤ। ਲੁੱਟਣ ਵਾਲੀ ਜਮਾਤ ਦਾ ਅੱਜ ਕੱਲ੍ਹ ਪਹਿਰੇਦਾਰ ਜਿਹੜਾ ਭਗਵੰਤ ਮਾਨ ਬਣਿਆ ਪਿਆ ਆਹ। ਭਾਈ ਲਾਲੋ ਦੇ ਵਾਰਸ ਨੇ ਕਿਸਾਨ ਤੇ ਮਜ਼ਦੂਰ, ਇਹ ਆਪਣਾ ਹੱਕ ਲੈਣ ਤੱਕ ਪੂਰਾ ਸੰਘਰਸ਼, ਸੜਕ ਤੇ ਸੰਘਰਸ਼ ਕਰਨਗੇ।
ਖਾਸ ਕਰਕੇ ਤੁਸੀਂ ਗੱਲ ਕਰ ਰਹੇ ਹੋ ਕਿ ਮੋਦੀ ਸਰਕਾਰ ਤੋਂ ਬਾਕੀ ਜਿਹੜੇ ਕਾਨੂੰਨ ਆ ਉਹ ਮਨਵਾ ਲਏ ਗਏ ਆ, ਮੋਦੀ ਸਰਕਾਰ ਕੋ ਮੰਗਾਂ ਮਨਵਾ ਲਈਆਂ ਗਈਆਂ, ਹੁਣ ਪੰਜਾਬ ਸਰਕਾਰ ਦਾ ਰੁਖ ਕਰ ਲਿਆ। ਅੰਮ੍ਰਿਤਸਰ ਦੇ ਆਲੇ ਦੁਆਲੇ ਤੇ ਬਹੁਤ ਸਾਰੇ ਗੰਦੇ ਨਾਲੇ ਆ, ਤੁਸੀਂ ਬੁੱਢੇ ਨਾਲਾ ਸਾਫ਼ ਕਰਾਉਣ ਦੀ ਗੱਲ ਕਰਦੇ ਹੋ।
ਵੇਖੋ, ਮੇਰੀ ਬੇਨਤੀ ਆ, ਅਸੀਂ ਜਿਹੜੀ ਸਾਡੀ ਖੇਤੀ ਨੀਤੀ ਦੇ ਵਿੱਚ ਉਹਦਾ ਮੰਗ ਆ ਵੀ ਜਿਹੜੀਆਂ ਸਨਅਤਾਂ ਪਾਣੀ ਖਰਾਬ ਕਰ ਰਹੀਆਂ, ਸਾਡਾ ਮੰਗ ਪੱਤਰ ਆ ਸਰਕਾਰ ਨੂੰ ਦਿੱਤਾ, ਉਹ ਵੀ ਅੱਜ ਵੀ ਅਸੀਂ ਕੱਲ੍ਹ ਜਾ ਕੇ ਉਹ ਵੀ ਗੱਲ ਉੱਥੇ ਕਰਾਂਗੇ ਵੀ ਜਿਹੜੀਆਂ ਸਨਅਤਾਂ ਪਾਣੀ ਖਰਾਬ ਕਰ ਰਹੀਆਂ।
ਕਿੰਨੀਆਂ ਕੁ ਫੈਕਟਰੀਆਂ ਬੰਦ ਕਰਾਵਾਂਗੇ? ਰੋਡਾਂ ਤੇ ਬਹਿ ਬਹਿ ਕੇ, ਗੇਟਾਂ ਦੇ ਅਗਾੜੀ ਬਹਿ ਬਹਿ ਕੇ ਕਿੰਨੀਆਂ ਕੁ ਫੈਕਟਰੀਆਂ ਬੰਦ ਕਰਾਵਾਂਗੇ?
ਵੇਖੋ, ਫੈਕਟਰੀਆਂ ਬੰਦ ਕਰਾਉਣ ਦੀ ਕੋਈ ਗੱਲ ਨਹੀਂ ਆ।
ਅੱਗੇ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈਗਾ।
ਵੇਖੋ, ਫੈਕਟਰੀਆਂ ਬੰਦ ਕਰਾਉਣ ਦੀ ਗੱਲ ਕੋਈ ਜਥੇਬੰਦੀ ਨਹੀਂ ਕਰਦੀ। ਅੱਜ ਕੱਲ੍ਹ ਵਾਟਰ ਟਰੀਟਮੈਂਟ ਪਲਾਂਟ ਜਿਹੜੇ ਆ, ਉਹ ਸਰਕਾਰ ਦੇ ਅਫਸਰ ਜਿਹੜੇ ਆ ਉਹ ਭ੍ਰਿਸ਼ਟਾਚਾਰੀ ਹੈ, ਉਹ ਆਪਣਾ ਭ੍ਰਿਸ਼ਟਾਚਾਰ ਪੈਸੇ ਲੈ ਕੇ ਇਹਨਾਂ ਨੂੰ ਜਿਹੜਾ ਪ੍ਰਦੂਸ਼ਣ ਦਾ ਕਲੀਨ ਸਰਟੀਫਿਕੇਟ ਦੇ ਦਿੰਦੇ ਨੇ। ਪਰ ਤੇਈ ਸੌ ਫੈਕਟਰੀ ਦਾ ਪਲਾਂਟ ਜਿਹੜਾ ਲੁਧਿਆਣੇ ਦੇ ਵਿੱਚ ਆ, ਅੰਮ੍ਰਿਤਸਰ ਦੇ ਵਿੱਚ ਵੀ ਹਜ਼ਾਰਾਂ ਫੈਕਟਰੀਆਂ। ਆਪਾਂ ਚਾਹੁੰਦੇ ਹਾਂ ਵਾਟਰ ਟਰੀਟਮੈਂਟ ਪਲਾਂਟ ਲਾਏ ਜਾਣ, ਜਿਹੜਾ ਪਾਣੀ ਗੰਦਾ ਪਾਣੀ ਆ ਉਹਨੂੰ ਫੈਕਟਰੀਆਂ ਵਾਲੇ ਵਰਤੋਂ 'ਚ ਲਿਆਉਣ। ਇਹ ਸਾਡੀ ਮੰਗ ਆ। ਅਸੀਂ ਫੈਕਟਰੀਆਂ ਦੇ ਦੁਸ਼ਮਣ ਨਹੀਂ ਆ, ਅਸੀਂ ਦੁਸ਼ਮਣ ਆ ਜਿਹੜੇ ਪਾਣੀ ਗੰਦਾ ਕਰ ਰਹੇ ਆ, ਜਿਹੜੇ ਸਾਡੇ ਸਨਅਤਾਂ, ਜਿਹੜੀਆਂ ਸਨਅਤਾਂ ਵਾਟਰ ਟਰੀਟਮੈਂਟ ਪਲਾਂਟ ਨਹੀਂ ਲਾ ਰਹੀਆਂ, ਉਹਨਾਂ ਦੇ ਅਸੀਂ ਖਿਲਾਫ ਆ। ਅਸੀਂ ਕਿਸੇ ਫੈਕਟਰੀ ਦੇ ਖਿਲਾਫ ਨਹੀਂ। ਉਹ ਤੋਂ ਨਾਲ ਅਸੀਂ ਮੰਗ ਕਰਦੇ ਆ ਵੀ ਜਿਹੜੀ, ਕਿਉਂਕਿ ਪੰਜਾਬ ਇੱਕ ਐਗਰੀਕਲਚਰ ਪ੍ਰਫੁੱਲਤ ਖੇਤ ਸੂਬਾ ਵਾ, ਖੇਤੀਬਾੜੀ ਪ੍ਰਮੁੱਖ ਸੂਬਾ ਵਾ, ਇੱਥੇ ਫੂਡ ਜਿਹੜੀ ਪ੍ਰੋਸੈਸਿੰਗ ਦੇ ਨਾਲ ਸੰਬੰਧਿਤ ਕਾਰਖਾਨੇ ਲਾਏ ਜਾਣ, ਉਹ ਇੱਥੇ ਇੱਥੇ ਆਪਣੇ ਖੋਲ੍ਹੇ ਜਾਣ, ਜਿਹੜੇ ਕੋਲਡ ਸਟੋਰ ਖੋਲ੍ਹੇ ਜਾਣ। ਫੂਡ ਨਾਲ ਜੁੜੀ ਇੰਡਸਟਰੀ ਪੰਜਾਬ ਦੇ ਵਿੱਚ ਬਹੁਤ ਪ੍ਰਫੁੱਲਤ ਹੋਊਗੀ। ਅੱਜ ਦੁਨੀਆ ਦੇ ਉੱਤੇ ਫੂਡ ਦਾ ਸੰਕਟ ਆ, ਪੰਜਾਬ ਇਸ ਟਾਈਮ ਅੰਨ ਪੈਦਾ ਕਰ ਰਿਹਾ। ਜੇ ਇੱਥੇ ਚਿਪਸ ਬਣਨ, ਇੱਥੇ ਟਮਾਟੋ ਸੋਸ ਬਣੇ, ਇੱਥੇ ਦੂਜੀਆਂ ਸੋਸਾਂ ਬਣਨ ਜਾਂ ਹੋਰ ਪਦਾਰਥ ਜਿਹੜੇ ਹੁੰਦੇ ਆ ਤਿਆਰ ਖੇਤੀ ਤੋਂ, ਪੰਜਾਬ ਦਾ ਕਿਸਾਨ ਵੀ ਖੁਸ਼ਹਾਲ ਹੋਊਗਾ, ਪੰਜਾਬ ਦਾ ਮਜ਼ਦੂਰ ਵੀ ਖੁਸ਼ਹਾਲ ਹੋਊਗਾ। ਅਤੇ ਪੰਜਾਬ ਦੇ ਵਿੱਚ ਜਿਹੜੀ ਨੀਤੀ ਆ, ਜਿਹੜੇ ਆਪਣਾ ਗੰਦੇ ਨਾਲੇ, ਉਹ ਵੀ ਉਹਨਾਂ ਦੇ ਵਿੱਚ ਪਾਣੀ ਵੀ ਜਿਹੜਾ ਗੰਦਾ ਪੈਣਾ ਬੰਦ ਹੋਊਗਾ।
ਕੁਲਬੀਰ ਜੀ, ਕੀ ਕਹਿਣਾ ਚਾਹੋਗੇ, ਕਿੰਨੀਆਂ ਕੁ ਟਰਾਲੀਆਂ ਦਾ ਕਾਫਲਾ ਲੈ ਕੇ ਚੰਡੀਗੜ੍ਹ ਨੂੰ ਚੱਲੇ ਹੋ?
ਵੇਖੋ ਜੀ, ਅਸੀਂ ਤੇ ਜਦੋਂ ਦਿੱਲੀ ਵੀ ਸੰਘਰਸ਼ ਹੋਇਆ ਉਦੋਂ ਵੀ ਹਜ਼ਾਰਾਂ ਦੇ ਕਾਫਲੇ ਲੈ ਕੇ, ਸੈਂਕੜਿਆਂ ਦੇ ਨਾਲ ਟਰਾਲੀਆਂ ਟਰੈਕਟਰ ਲੈ ਕੇ, ਪੱਕਾ ਪ੍ਰਬੰਧ ਕਰਕੇ, ਤਰਪਾਲਾਂ ਪਾ ਕੇ, ਸਿਲੰਡਰ ਚੁੱਲ੍ਹੇ ਵਿੱਚ ਰੱਖ ਕੇ, ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ। ਤੇ ਉੱਥੇ ਜਿਹੜੀ ਨਵੀਂ ਖੇਤੀ ਆ, ਜਿਹੜੀ ਭੋਲੇ ਭਾਲੇ ਲੋਕਾਂ ਨੂੰ ਭਗਵੰਤ ਮਾਨ ਸਰਕਾਰ ਨੇ ਵੋਟਾਂ ਲੈਣ ਖਾਤਰ ਕਿਹਾ ਸੀ ਵੀ ਨਵੀਂ ਖੇਤੀ ਲਾਗੂ ਨੀਤੀ ਲਾਗੂ ਕੀਤੀ ਜਾਊਗੀ, ਅੱਜ ਜੋ ਆਪਣੀਆਂ ਉਹ ਮੀਟਿੰਗਾਂ ਤੋਂ ਭੱਜ ਰਿਹਾ ਵਾ। ਅੱਜ ਵੀ ਪਤਾ ਲੱਗਾ ਵੀ ਸਾਡੀ ਜਿਹੜੀ ਪੰਜਾਬ ਸੂਬੇ ਦੀ ਕਮੇਟੀ ਉਹਦੇ ਨਾਲ ਮੀਟਿੰਗ ਰੱਖੀ ਗਈ, ਪਰ ਉਹ ਆਪਣੇ ਵਾਅਦਿਆਂ ਤੋਂ ਭੱਜਦਾ ਹੋਇਆ ਨਜ਼ਰ ਆ ਰਿਹਾ। ਪਰ ਅਸੀਂ ਨਾ ਥੱਕਣ ਵਾਲੇ ਲੋਕ ਆ, ਨਾ ਅੱਕਣ ਵਾਲੇ ਲੋਕ ਆ। ਅਸੀਂ ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਤੇ ਚੰਡੀਗੜ੍ਹ ਕੂਚ ਕਰਾਂਗੇ ਤੇ ਉੱਥੋਂ ਖੇ ਨਵੀਂ ਖੇਤੀ ਕਾਨੂੰਨ ਲਾਗੂ ਕਰਵਾਵਾਂਗੇ।
ਸੋ ਧੰਨਵਾਦ। ਇਸ ਉਗਰਾਹਾਂ ਜਥੇਬੰਦੀ ਦੇ ਆਗੂ ਜੋ ਅੱਜ ਵੱਡੇ ਕਾਫਲੇ ਦੇ ਨਾਲ ਚੰਡੀਗੜ੍ਹ ਨੂੰ ਰਵਾਨਾ ਹੋ ਰਹੇ ਨੇ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਸੀਂ ਪੰਜ ਦਿਨ ਦੀ ਨਹੀਂ, ਛੇ ਛੇ ਮਹੀਨੇ ਦੀ ਤਿਆਰੀ ਕਰਕੇ ਚੱਲੇ ਹਾਂ। ਜੇਕਰ ਸਾਨੂੰ ਲੰਮਾ ਸਮਾਂ ਵੀ ਆਪਣੇ ਸੰਘਰਸ਼ਾਂ ਲਈ, ਨਵੀਂ ਖੇਤੀ ਨੀਤੀ ਲਈ ਬਹਿਣਾ ਪਿਆ ਤਾਂ ਹੋਰ ਵੀ ਲੰਮਾ ਸਮਾਂ ਬੈਠ ਸਕਦੇ ਹਾਂ।